ਅੱਜ ਇਲੈਕਸ਼ਨ ਬਾਰੇ ਜਿਹੜੀ ਇਸ ਸੰਬੰਧ ਦੇ ਵਿੱਚ ਫੋਰਸ ਨੂੰ ਬਰੀਫ ਕਰਨ ਲਈ ਆਇਆ ਸੀ। ਇਲੈਕਸ਼ਨ ਦੇ ਵਿੱਚ ਸਾਨੂੰ ਕਿੰਨੀ ਮੈਨ ਪਾਵਰ ਚਾਹੀਦੀ ਹੈ, ਉਹਦੇ ਬਾਰੇ ਡਿਸਕਸ ਕੀਤਾ ਗਿਆ। ਇਲੈਕਸ਼ਨ ਦੇ ਵਿੱਚ ਬਕਾਇਦਾ ਕੀ ਕੀ ਸਿਕਿਉਰਿਟੀ ਅਰੇਂਜਮੈਂਟਸ, ਉਹਦੇ ਬਾਰੇ ਸਾਰੀ ਫੋਰਸ ਨਾਲ ਡਿਸਕਸ ਕੀਤਾ ਗਿਆ। ਫੋਰਸ ਨੂੰ ਬਰੀਫ ਕੀਤਾ ਗਿਆ ਇਲੈਕਸ਼ਨ ਬਾਰੇ। ਬਾਕੀ ਜਿਹੜੇ ਪੀਓਜ਼ ਨੇ, ਉਹਨਾਂ ਨੂੰ ਫੜਨ ਬਾਰੇ, NBW ਨੇ ਉਹ ਐਗਜ਼ੀਕਿਊਟ ਕਰਾਉਣ ਲਈ ਪਰੋਲ ਜੰਪਰ, ਬੇਲ ਜੰਪਰ ਜਿਹਨੇ ਨੇ ਡਿਟੇਲ ਦੇ ਵਿੱਚ ਡਿਸਕਸ ਕੀਤਾ ਗਿਆ। ਇਸ ਤੋਂ ਸਿਵਾਏ ਮਲੇਰਕੋਟਲੇ ਜ਼ਿਲ੍ਹੇ ਦਾ ਕ੍ਰਾਈਮ ਉਹ ਅਸੀਂ ਡਿਸਕਸ ਕੀਤਾ। ਇਹਦੇ ਸੰਬੰਧ ਦੇ ਵਿੱਚ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਕਰਾਉਣਾ, ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਬੰਦੋਬਸਤ ਦੇ ਵਿੱਚ ਜਿਹੜੀ ਇਹ ਕਮੀ ਪੇਸ਼ੀ ਨਾ ਰਵੇ, ਤਾਂ ਕਿ ਹਰੇਕ ਵੋਟਰ ਜਿਹੜਾ ਬਹੁਤ ਹੀ ਸੌਖੇ ਤਰੀਕੇ ਨਾਲ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕਰੇ। ਔਰ ਪਬਲਿਕ ਨੂੰ ਨਾਲ ਮੈਂ ਰਿਕੁਐਸਟ ਕਰਾਂਗਾ ਕਿ ਪੁਲਿਸ ਨੂੰ ਬਕਾਇਦਾ ਨਾਲ ਸਹਿਯੋਗ ਕਰੇ। ਇਸ ਤੋਂ ਸਿਵਾਏ ਜਿਹੜੇ ਕੋਈ ਬੰਦੇ ਦੋ ਨੰਬਰ ਦਾ ਕੰਮ ਕਰਦੇ ਨੇ, ਲਿਕਰ ਸਮਗਲਿੰਗ, ਕੋਈ ਡਰੱਗਸ ਬਾਰੇ, ਉਹਦੇ ਬਾਰੇ ਪੁਲਿਸ ਨੂੰ ਪੂਰਾ ਚੌਕਸ ਰਹਿਣ ਲਈ, ਸਖਤੀ ਨਾਲ ਨਜਿੱਠਣ ਲਈ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕੋਈ ਵੀ ਜਿਹੜਾ ਸਮਗਲਰ ਹੈ, ਉਹਨੂੰ ਇਨਫੋਰਮੇਸ਼ਨ ਡਿਵੈਲਪ ਕਰਕੇ ਉਹਨਾਂ ਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ ਜਾਵੇ। ਔਰ ਇਸ ਇਲਾਕੇ ਦੇ ਵਿੱਚ ਜਿਵੇਂ ਕਿ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਦਾਰੂ ਪੀਣ ਨਾਲ ਕੁਝ ਬੰਦੇ ਮਰ ਗਏ। ਇੱਥੇ ਵੀ ਹਦਾਇਤ ਕੀਤੀ ਗਈ ਹੈ ਕਿ ਜਿੰਨੇ ਵੀ ਲੋਕ ਨੇ, ਉਹਨਾਂ ਤੇ ਨਿਗਰਾਨੀ ਰੱਖੀ ਜਾਏ ਕਿ ਕੋਈ ਆਪਣੀ ਲੈਵਲ ਤੇ ਕੋਈ ਦਾਰੂ ਕੱਢ ਕੇ ਵੇਚੇ ਨਾ, ਔਰ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਕਾਰੋਬਾਰ ਕਰਦਾ ਹੈ, ਉਹਨਾਂ ਦੇ ਉੱਤੇ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਹੈ ਘਟਨਾ ਨਾ ਵਾਪਰ ਸਕੇ। ਤੇ ਤੁਹਾਡੇ ਸਾਰਿਆਂ ਦੇ ਪ੍ਰੈਸ ਰਾਹੀਂ ਆਮ ਪਬਲਿਕ ਨੂੰ ਬੇਨਤੀ ਕਰਾਂਗਾ ਕਿ ਇਲਾਕੇ ਦੇ ਵਿੱਚ ਜਿਹੜੀਆਂ ਵੋਟਾਂ ਆਉਣੀਆਂ ਨੇ, ਉਹਨਾਂ 'ਚ ਸ਼ਾਂਤੀ ਬਣਾ ਕੇ ਰੱਖਣ, ਪੀਸਫੁਲ ਮਾਹੌਲ ਰਵੇ, ਤਾਂ ਕਿ ਜਿਹੜੇ ਪਾਰਲੀਮੈਂਟ ਦਾ ਇਲੈਕਸ਼ਨ ਹੈ, ਬਹੁਤ ਹੀ ਵਧੀਆ ਤਰੀਕੇ ਜਿਹੜਾ ਨੇਪਰੇ ਚਾੜ੍ਹ ਸਕੀਏ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਬਾਰੇ ਸਾਰੀ ਫੋਰਸ ਨੂੰ ਜਾਣਕਾਰੀ ਦਿੱਤੀ ਗਈ ਹੈ, ਬਰੀਫ ਕੀਤਾ ਗਿਆ ਸਾਰੀ ਫੋਰਸ ਨੂੰ। ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ। ਦੇਖੋ ਜੀ, ਨਸ਼ੇ ਦੇ ਸੌਦਾਗਰ ਤਾਂ ਕਿਸੇ ਕੀਮਤ 'ਤੇ ਵੀ ਜਿਹੜੇ ਸਪੇਅਰ ਨਹੀਂ ਕੀਤੇ ਜਾਣਗੇ। ਮੈਂ ਆਮ ਪਬਲਿਕ ਨੂੰ ਵੀ ਬੇਨਤੀ ਕਰਨਾ ਹੁੰਦਾ ਤੁਹਾਡੇ ਰਾਹੀਂ ਕਿ ਸਭ ਤੋਂ ਪਹਿਲਾਂ ਨਸ਼ੇ ਨੂੰ ਕੰਟਰੋਲ ਕਰਨ ਦਾ ਜਿਹੜਾ ਸਾਧਨ ਨੇ, ਉਹ ਪੇਰੈਂਟਸ ਨੇ।
ਹਰੇਕ ਪੇਰੈਂਟਸ ਨੂੰ ਪਤਾ ਹੁੰਦਾ ਹੈ ਕਿ ਸਾਡਾ ਬੱਚਾ ਨਸ਼ੇ ਲੈ ਕੇ ਕਿੱਥੋਂ ਆਉਂਦਾ ਹੈ। ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੀ ਉਹਨਾਂ ਦੀ ਅਸੀਂ ਸਪਲਾਈ ਲਾਈਨ ਤੋੜ ਸਕੀਏ। ਔਰ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਦਾ ਪ੍ਰਸ਼ਾਸਨ ਹਮੇਸ਼ਾ ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਦੇ ਨਸ਼ੇ ਛੁਡਾਉਣ ਲਈ ਡੀਸੀ ਐਂਡ ਐਸਐਸਪੀ ਜਿਹੜੇ ਉਹ ਕੈਂਪ ਵੀ ਲਾਉਣਗੇ, ਉਹਨਾਂ ਦੇ ਨਸ਼ੇ ਵੀ ਛੁਡਾਉਣਗੇ, ਪਰ ਸਪਲਾਈ ਲਾਈਨ ਨੂੰ ਤੋੜਨ ਲਈ, ਨਸ਼ੇ ਕਿੱਥੋਂ ਆਉਂਦੇ ਨੇ, ਜਿੰਨਾ ਪੇਰੈਂਟਸ ਉਹਦੇ ਸਹਿਯੋਗ ਕਰ ਸਕਦੇ ਨੇ ਓਨਾ ਕੋਈ ਸਹਿਯੋਗ ਨਹੀਂ ਕਰ ਸਕਦਾ। ਜਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਸਹਿਯੋਗ ਕਰਨ ਵਾਲੇ ਉਹ ਤੁਸੀਂ ਹੋ ਪੱਤਰਕਾਰ। ਪੱਤਰਕਾਰਾਂ ਨੂੰ ਵੀ ਪਤਾ ਹੁੰਦਾ ਵੀ ਆ ਇੱਥੋਂ ਬੰਦਾ ਨਸ਼ੇ ਵੇਚਦਾ। ਅਸੀਂ ਕੋਈ ਵੀ ਬੰਦਾ ਜਿਹੜਾ ਸਾਹਮਣੇ ਆਏਗਾ, ਉਹਦਾ ਨਾਂ ਸੀਕ੍ਰੇਟ ਰੱਖਾਂਗੇ, ਕਿਤੇ ਵੀ ਡਿਸਕਲੋਜ਼ ਨਹੀਂ ਹੋਏਗਾ। ਬਟ ਜਿਹੜੀ ਇਹ ਨਾਮੁਰਾਦ ਨਸ਼ੇ ਦੀ ਬਿਮਾਰੀ ਹੈ, ਇਹਨਾਂ ਤੋਂ ਛੁਟਕਾਰਾ ਪਾਉਣ ਲਈ, ਆਪਦੀ ਪੰਜਾਬ ਦੀ ਜਵਾਨੀ ਬਚਾਉਣ ਲਈ, ਆਪਣੇ ਬੱਚਿਆਂ ਦੀ ਚੰਗੀ ਸਿਹਤ ਬਣਾਉਣ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਕੋਹੜ ਨੂੰ ਸਾਨੂੰ ਕੱਢਣਾ ਪਏਗਾ ਤਾਂ ਕਿ ਅਸੀਂ ਆਪਦੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਬਣਾ ਸਕੀਏ। ਸਾਰੇ ਜਣੇ ਰਲ ਕੇ ਆਪਾਂ ਹੰਭਲਾ ਮਾਰੀਏ ਤੇ ਕੋਈ ਵੱਡਾ ਔਖਾ ਕੰਮ ਨਹੀਂ ਹੈ। ਦੇਖੋ, ਇਹਦੇ 'ਚ ਅਸੀਂ ਕਈ ਹੌਟਸਪੌਟ ਜਿਹੜੇ ਹੈਗੇ ਨੇ ਉਹ ਆਇਡੈਂਟੀਫਾਈ ਏਰੀਏ ਜਿਹੜੇ ਕੀਤੇ ਨੇ। ਅਸੀਂ ਟਾਈਮ ਟੂ ਟਾਈਮ ਜਿਹੜਾ ਉਹਦੇ ਤੇ ਨਿਗਾਹ ਰੱਖੀ ਹੋਈ ਹੈ। ਉੱਥੇ ਅਸੀਂ ਸਰਚ ਆਪਰੇਸ਼ਨ ਵੀ ਆਪਣੇ ਕਰਾਉਂਦੇ ਰਹਿੰਦੇ ਹਾਂ ਔਰ ਰਿਕਵਰੀਜ਼ ਵੀ ਹੋਈਆਂ ਨੇ। ਤੇ ਉਹ ਜਿਹੜੇ ਸਾਡੇ ਹੌਟਸਪੌਟ ਏਰੀਆ ਜਿਹੜੇ ਹੈ ਨੇ, ਉਹ ਆਇਡੈਂਟੀਫਾਈ ਕੀਤੇ ਨੇ ਪੁਲਿਸ ਨੇ ਬਕਾਇਦਾ, ਸਾਡੀ ਨਿਗਾਹ ਉਸ ਏਰੀਏ ਦੇ ਉੱਤੇ ਹੈ। ਹੋਰ ਦੱਸੋ ਜੀ। Thank you ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।